ਮੇਰੀ ਭੈਣ ਦੇ ਹੋਇਆ ਮੁੰਡਾ, ਮੇਰੀ ਭੂਆ ਦੀ ਕੁੜੀ ਦੇ, ਕਹਿੰਦੇ ਵੀ ਸ਼ੀਲਾ ਨੂੰ ਲਿਆਓ ਚੌਂਕੇ ਵਾਲੇ ਦਿਨ।
ਅੱਛਾ।
ਮੈਂ ਚਲੀ ਗਈ, ਮੇਰੀ ਭੂਆ ਕਹਿੰਦੀ ਹੈ, ਨਾਂ ਕਿਆ ਰੱਖੀਏ?
ਹਾਂ।
ਮੈਂ ਕਿਹਾ ਪ੍ਰਿੰਸ ਰੱਖ ਲਓ।
ਪ੍ਰਿੰਸ? ਅੱਛਾ।
ਤਾਂ ਆ ਗਿਆ ਪੰਡਤ।
ਹਾਂ।
ਕਹਿੰਦੀ ਪੰਡਤ ਜੀ ਵੀ ਨਾਂ ਕਿਆ ਰੱਖੀਏ? ਕਹਿੰਦੀ ਪ੍ਰਿੰਸ। ਕਹਿੰਦਾ ਪ੍ਰਿੰਸ। ਕਹਿੰਦੀ ਇੱਕ ਪੰਡਤ ਪਹਿਲਾਂ ਹੀ ਆਇਆ ਹੋਇਆ।
ਵੀ ਉਹਨੇ ਪ੍ਰਿੰਸ ਪਹਿਲਾਂ ਹੀ ਕਹਿ ਦਿਆ ਹੈ।
ਵੀ ਉਹਨੇ ਪਹਿਲਾਂ ਹੀ ਪ੍ਰਿੰਸ ਕੱਢਤਾ।
ਅੱਛਾ, ਉਹ ਜਿਹੜੇ ਸਿੱਠਣੀਆਂ ਸੀਗੀਆਂ, ਸਿੱਠਣੀਆਂ ਦੇ ਵਿੱਚ ਉਹ ਇੱਕ ਦੂਏ ਪਰ ਨਾਨਕੇ ਦਾਦਕੇ ਤਵਾ ਲਾਉਂਦੇ ਤੇ ਚੰਗਾ ਰਗੜਾ ਲਾਉਂਦੇ ਤੇ ਮੈਨੂੰ ਯਾਦ ਹੈ।
ਹਾਂ। ਹਾਂ। ਹਾਂ।
ਮੈਂ ਵੀ ਬਚਪਨ 'ਚ, ਮੇਰੀ ਵੀ 50 ਸਾਲ ਦੀ ਉਮਰ ਹੋ ਗਈ।
ਹਾਂ।
ਤਾਂ ਉਹ ਸਿੱਠਣੀਆਂ ਦੇ ਵਿੱਚ ਸੁਣਾਓ ਜਰਾ ਤੁਸੀਂ।
ਹੁਣ ਕਿੱਧਰ ਗਈਆਂ ਵੇ, ਆਪਣੇ ਪੋਤੇ ਦਾ ਨਾਂ ਲੈਂਦੀ ਹਾਂ।
ਹਾਂ, ਕੋਈ ਨਹੀਂ।
ਹਰਮਨ ਤੇਰੀਆਂ ਨਾਨਕੀਆਂ ਹੁਣ ਕਿੱਧਰ ਗਈਆਂ ਵੇ, ਹਰਮਨ ਤੇਰੀਆਂ ਨਾਨਕੀਆਂ, ਅਸੀਂ ਹਾਜ਼ਰ ਨਾਜ਼ਰ ਖੜੀਆਂ ਵੇ, ਹਰਮਨ ਤੇਰੀਆਂ ਦਾਦਕੀਆਂ।
ਅੱਗੇ ਕੋਈ ਹੋਰ ਤਾਂ ਸਾਹ ਚੜ੍ਹਦਾ? ਕੋਈ ਨਹੀਂ, ਕੋਈ ਨਹੀਂ। ਪਾਣੀ ਪੀਣਾ ਹੋਰ?
ਤੇਰੇ ਕਹੇ ਤੇ
ਹਾਂ।
ਗਾਤਾ ਜਾ, ਮੈਂ ਕਿਹਾ ਇਹਨੂੰ ਇੰਨਾ ਚਾਅ ਹੈ। ਸਾਡਾ ਪੁੱਤ ਬਹੁਤ ਆਪਸ ਵਿੱਚ ਹੀ, ਜਿੱਥੇ ਪਹਿਲਾਂ ਵਿਆਹੇ ਹੋਏ ਤੇ ਹੁਣ ਵੀ ਕਹਿੰਦੇ ਨੇ ਵੀ ਅਖੀਰੀ ਗੇੜਾ ਲਾ ਜਾ।
ਅੱਛਾ।
ਹਾਂ, ਅਖੀਰੀ ਗੇੜਾ ਲਾ ਜਾ।
ਅੱਛਾ, ਗੱਲ ਕਰੀਏ ਜੇਕਰ ਸਾਗ ਸਬਜ਼ੀ, ਮਿੱਟੀ ਦਾ ਚੁੱਲ੍ਹਾ, ਕੁੰਡੀ ਸੋਟੇ 'ਚ ਚਟਣੀ ਕੁੱਟਣ ਦੀ, ਹਾਰੇ ਦੀ ਦਾਲ ਦੀ, ਬੇਰੜੇ ਵਾਲੀ ਰੋਟੀ ਦੀ, ਮੱਖਣੀ ਦੀ, ਲੱਸੀ ਦੀ।
ਜੇ 13 ਭਈਏ ਲੱਗੇ ਹੋਏ ਨੇ ਪੁੱਤ, ਮੈਂ ਆਪਣੇ ਮੂੰਹ ਤੇ ਨਹੀਂ ਗਵਾਉਂਦੀ। ਜੇ ਉਹਨਾਂ ਨੇ ਦੁਬਾਰਾ ਸਾਗ ਲਿਆ, ਦੁਬਾਰਾ ਹੀ ਮੱਖਣੀ ਪਾਈ ਹੈ ਵੀ ਅਗਲੇ ਤਾਂ ਵੀ ਖਾਧੇ ਦਾ ਟੇਸਟ ਗਿਆ।
ਆਏ ਹਾਏ ਹਾਏ, ਮਤਲਬ ਜੇ ਦੁਬਾਰਾ ਸਾਗ ਮੰਗਿਆ ਫਿਰ ਮੱਖਣੀ ਪਾਈ ਹੈ।
ਹਾਂ, ਦੁਬਾਰਾ ਹੀ ਮੱਖਣੀ, ਹਾਂ। ਐਡਾ ਐਡਾ ਚੌੜਾ ਅਜੇ ਵੀ ਹੈਗਾ, ਅਜੇ ਵੀ ਹੈਗਾ। ਚਾਰ ਮੈਸਾਂ ਦਿੰਦੀਆਂ ਤੀਆਂ, ਸੰਝ ਤਾਈਂ ਲੋਕਾਂ ਨੇ ਲੱਸੀ ਲਿਜਾਈ ਜਾਣੀ, ਜਿਹੜੀ ਬਚ ਜਾਣੀ ਮਾਂ ਜੀ ਨੇ ਕਹਿਣਾ ਵੀ ਜਾਂ ਟੋਬੇ ਪਾਇਆ ਡੋਲਣੀ।
ਅੱਛਾ, ਹੁਣ ਜਿਹੜੇ ਸੁਣਨ ਵਾਲੇ ਨੇ ਨਾ, ਦੇਖਣ ਵਾਲੇ ਨੇ, ਇਹ ਵੀਡੀਓ ਤੁਹਾਡਾ ਅਮਰੀਕਾ, ਕੈਨੇਡਾ, ਇੰਗਲੈਂਡ, ਪਤਾ ਨਹੀਂ ਕਿੱਥੇ ਕਿੱਥੇ ਜਾਣਾ। ਲੋਕਾਂ ਨੇ ਥੱਲੇ ਟਿੱਪਣੀਆਂ ਵੀ ਕਰਨੀਆਂ, ਬੇਬੇ ਹੋ ਜਾਣਾ ਵਾਇਰਲ। ਸ਼ੀਲਾ ਹੈ।
ਹਾਂਜੀ।
ਸ਼ੀਲਾ ਦੇਵੀ ਲਿਖਦੇ ਤੇ ਨਾਲ ਕਿਆ?
ਨਾ, ਦੇਵੀ ਵੀ, ਸੀਲੀਆ ਵੀ ਚਾਚਾ ਕਹਿੰਦਾ ਤਾ।
ਸ਼ੀਲੀਆ ਵੀ ਕਹਿੰਦੇ ਤਾਂ।
ਹਾਂ, ਸੀਲੀਆ ਵੀ ਕਹਿੰਦਾ।
ਇਹਨਾਂ ਨੂੰ ਚੁੱਪ ਕਰਾ ਦਿਓ ਮਾੜਾ ਜਿਹਾ।
ਉਹ ਤੋਂ ਬਾਅਦ ਫਿਰ ਸ਼ੀਲਾ ਦੇਵੀ ਡਾਕਟਰ ਕਹਿੰਦਾ ਤਾ ਬਚਨ ਲਾਲ।
ਅੱਛਾ, ਸ਼ੀਲਾ ਦੇਵੀ ਜੀ, ਮਾਤਾ ਜੀ, ਬੇਬੇ ਜੀ, ਤੁਹਾਨੂੰ ਸਾਰਿਆਂ ਨੇ ਦੇਖਣਾ ਸੁਣਨਾ, ਤਾਂ ਮੈਨੂੰ ਇਹ ਦੱਸੋ ਵੀ ਦਾਲ ਜਿਹੜੀ ਤੁਸੀਂ ਬਣਾਉਂਦੇ ਸੀ, ਉਹ ਸ਼ੁਰੂ ਤੇ ਕਿੱਦਾਂ ਕਰਦੇ ਤੇ, ਸ਼ੁਰੂ ਤੇ ਦੱਸੋ।
ਹਾਂ। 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 ਅਸੀਂ ਹਾਰੇ 'ਚ ਰੱਖਦੇ ਤੇ।
ਹਾਰੇ 'ਚ?
ਮੇਰੀ ਭਰਜਾਈ ਆਈ ਬਾਹਰ, ਉਹ ਕਹਿੰਦੀ ਪਹਿਲਾਂ ਐਂ ਦੱਸੋ ਵੀ ਇਹ ਦਾਲ ਇੰਨੀ ਕਿੱਕਣ ਹੈ, ਖਾਊਂਗੀ ਤਾਂ ਬਾਅਦ 'ਚ।
ਹਾਂ। ਅੱਛਾ।
ਅਸੀਂ ਕਿਹਾ ਤੂੰ ਖਾ ਤਾਂ ਲੈ, ਫਿਰ ਤੈਨੂੰ ਦਿਖਾ ਦਾਂਗੇ ਹਾਰਾ।
ਅੱਛਾ।
ਫਿਰ ਉਹਨੂੰ ਹਾਰਾ ਦਿਖਾਇਆ, ਕਹਿੰਦੀ ਇਹ ਜੀ ਦਾਲ?
ਉਹ ਸ਼ੁਰੂ 'ਚ ਕਿਆ ਕਰਦੇ ਤੇ? ਸਭ ਤੋਂ ਪਹਿਲਾਂ ਦਾਲ ਨੂੰ ਕਿਆ ਕਰਦੇ ਤੇ?
ਪਹਿਲਾਂ ਦਾਲ ਧਰ ਦਿੰਦੇ ਤੇ।
ਅੱਛਾ।
ਰਿੱਝ ਜਾਣਾ, ਰਿੱਝੀ ਜਾਣਾ।
ਕੱਲੀ ਉਹ ਦਾਲ?
ਕੱਲੀ ਦਾਲ।
ਅੱਛਾ।
ਫੇਰ ਪਾਉਣਾ ਲੂਣ ਮਿਰਚ।
ਤੇ ਜਿਹੜਾ ਚੀਰ ਹਾਂ।
ਜਦ ਫਿਰ ਉਹ ਰਿੱਝ ਗਈ, ਪੂਰੀ ਐਨ ਘੁਲ ਗਈ, ਫੇਰ ਉਹਨੂੰ ਬਾਹਰ ਕੱਢ ਕੇ ਤੜਕਾ ਲਾਉਣਾ।
ਹਾਂ। ਅੱਛਾ, ਜਦ ਪੂਰੀ ਅੰਦਰ ਪਹਿਲਾਂ ਕੱਲੀ ਉਹ ਰਿੱਝੂਗੀ?
ਪਹਿਲਾਂ ਕੱਲੀ ਉਹ ਨਾ।
ਲੂਣ ਵੀ ਨਹੀਂ ਪੈਂਦਾ ਵਿੱਚ? ਕੱਲੀ ਉਹ ਪਾਣੀ 'ਚ।
ਕੱਲੀ ਉਹ, ਕੱਲੀ ਉਹ।
ਫਿਰ ਬਾਹਰ ਜਿਹੜਾ ਕੋਈ ਸਮਾਨ ਹਾਂ।
ਜਦ ਸੋੜਾ ਲੱਗ ਗਿਆ, ਫਿਰ ਗਰਮ ਪਾਣੀ ਪਾ ਦੇਣਾ।
ਜਦ ਸੋੜਾ ਲੱਗ ਗਿਆ, ਮਤਲਬ ਸੁੱਕ ਗਈ ਥੋੜ੍ਹੀ ਜਿਹੀ?
ਹਾਂ।
ਫਿਰ ਗਰਮ ਪਾਣੀ ਪਾ ਦੇਣਾ।
ਫਿਰ ਗਰਮ ਪਾਣੀ ਪਾ ਦੇਣਾ।
ਤੇ ਜਿਹੜਾ ਫਿਰ ਉਹ ਤੜਕਾ ਚੀਰਦੇ ਤੇ, ਕਿਆ ਕਿਆ ਚੀਰਦੇ ਤੇ ਉਹਦੇ 'ਚ ਤੜਕੇ 'ਚ?
ਹਾਂ। ਜੇ ਪਿਆਜ਼, ਆਦਾ,
ਹਾਂ। ਹਾਂ।
ਹਰਾ ਧਨੀਆ।
ਹਰਾ ਧਨੀਆ।
ਹਰਾ ਧਨੀਆ।
ਨਹੀਂ, ਉਹ
ਚੱਕੀ ਹੈਗੀ ਮਾਤਾ?
ਚੱਕੀ ਵੀ ਪੀਹੀ।
ਚੱਕੀ ਪੀਹੀ ਹੈ?
ਮੇਰੀ ਜਠਾਣੀਆਂ ਨੇ ਸਾਡੀ ਬਾਰੀ ਲਾਈ ਹੋਈ ਤੀ ਵੀ ਇਹ ਵੀ ਲੱਗਣਗੀਆਂ। ਲੱਗਣਾ ਫਿਰ, ਲੱਗਣਾ।
ਅੱਛਾ, ਚੱਕੀ ਵੀ ਪੀਹੀ ਹੈ।
ਚੱਕੀ ਪੀਹੀ ਹੈ।
ਹਾਰੇ ਦੀ ਦਾਲ ਵੀ।
ਹਾਂ, ਹਾਰੇ।
ਚਟਣੀ ਕੁੱਟਦੇ ਤੇ?
ਚਟਣੀ ਕੁੰਡੀ ਸੋਟੇ।
ਅੱਛਾ।
ਕੁੰਡੀ ਸੋਟੇ।